ਬਟਵਾਰਾ। ਬੇਬੇ ਜੀ, ਅੱਜ ਪੰਦਰਾਂ ਅਗਸਤ ਏ, ਤੁਸੀਂ ਅੱਜ ਕੋਈ ਕਹਾਣੀ ਸੁਣਾਓ। ਸੱਤ ਕੁ ਸਾਲ ਦੀ ਪਿਆਰੀ ਜਿਹੀ ਪੋਤੀ ਸਿਦਕ ਨੇ ਆਪਣੀ ਦਾਦੀ ਜੀ ਦੇ ਗੋਦੀ ਵਿੱਚ ਲੇਟ ਕੇ ਕਹਾਣੀ ਸੁਣਾਉਣ ਲਈ ਕਿਹਾ। ਦਾਦੀ ਜੀ ਨੇ ਸਿਦਕ ਦਾ ਸਿਰ ਪਲੂਸਦੇ ਹੋਏ ਕਿਹਾ, "ਪੁੱਤ, ਦੇਸ਼ ਨੂੰ ਆਜ਼ਾਦੀ ਦਿਵਾਉਣ ਲਈ ਬਹੁਤ ਕੁਰਬਾਨੀਆਂ ਦੇਣੀਆਂ ਪਈਆਂ। ਦੇਸ਼ ਆਜ਼ਾਦ ਤਾਂ ਹੋ ਗਿਆ, ਪਰ ਨਾਲ-ਨਾਲ ਬਟਵਾਰਾ ਵੀ ਹੋ ਗਿਆ, ਜਿਸ ਦੀ ਕੀਮਤ ਬਹੁਤ ਸਾਰੇ ਆਮ ਲੋਕਾਂ ਨੂੰ ਆਪਣੀਆਂ ਜਾਨਾਂ ਦੇ ਕੇ ਚੁਕਾਉਣੀ ਪਈ।" ਦਾਦੀ ਜੀ, ਬਟਵਾਰਾ ਕੀ ਹੁੰਦਾ ਹੈ? ਪੁੱਤ, ਜਦੋਂ ਕਿਸੇ ਇੱਕ ਚੀਜ਼ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਉਸ ਨੂੰ ਬਟਵਾਰਾ ਕਹਿੰਦੇ ਨੇ। ਪਹਿਲਾਂ ਪਾਕਿਸਤਾਨ ਸਾਡੇ ਦੇਸ਼ ਦਾ ਹੀ ਹਿੱਸਾ ਸੀ। ਅੰਗਰੇਜ਼ ਜਾਂਦੇ-ਜਾਂਦੇ ਸਾਡੇ ਦੇਸ਼ ਦੇ ਦੋ ਹਿੱਸੇ ਕਰ ਗਏ। ਪਾਕਿਸਤਾਨ ਵਿੱਚ ਰਹਿੰਦੇ ਬਹੁਤ ਸਾਰੇ ਲੋਕਾਂ ਨੂੰ ਭਾਰਤ ਵਿੱਚ ਆਉਣ ਲਈ ਅਤੇ ਭਾਰਤ ਵਿੱਚੋਂ ਪਾਕਿਸਤਾਨ ਜਾਣ ਲਈ ਲੋਕਾਂ ਨੂੰ ਖ਼ੂਨ ਦੀ ਹੋਲੀ ਖੇਡਣੀ ਪਈ। ਸਾਰੇ ਪਿੰਡ ਵੀ ਕਾਫ਼ੀ ਖ਼ੂਨ-ਖ਼ਰਾਬਾ ਹੋਇਆ ਸੀ। ਮੁਸਲਮਾਨਾਂ ਨੇ ਇਕੱਠ ਹੋ ਕੇ ਹਮਲਾ ਕਰ ਦਿੱਤਾ ਤਾਂ ਗੁਰਦੁਆਰੇ ਭਾਈ ਜੀ ਨੇ ਲੋਕਾਂ ਨੂੰ ਇਕੱਠੇ ਹੋ ਕੇ ਮੁਕਾਬਲਾ ਕਰਨ ਲਈ ਕਿਹਾ। ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੁਕਾਬਲਾ ਕਰਕੇ ਮੁਸਲਮਾਨਾਂ ਨੂੰ ਖਦੇੜ ਤਾਂ ਦਿੱਤਾ, ਪਰ ਬਹੁਤ ਖ਼ੂਨ-ਖ਼ਰਾਬਾ ਹੋਇਆ ਸੀ। ਗੁਰਦੁਆਰੇ ਵਾਲੇ ਭਾਈ ਜੀ ਤੇ ਉਹਨਾਂ ਦੇ ਦੋ ਭਰਾ ਵੀ ਲੋਕਾਂ ਦੀ ਹਿਫ਼ਾਜ਼ਤ ਕਰਦੇ ਸ਼ਹੀਦ ਹੋ ਗਏ ਸੀ। ਸਾਡੇ ਨਾਲ ਵਾਲੇ ਪਿੰਡ ਵਿੱਚ ਇੱਕ ਸਿੱਖ ਪਰਿਵਾਰ ਦੇ ਘਰ ਵਿਆਹ ਸੀ। ਲਾਵਾਂ ਫੇਰੇ ਹੋ ਰਹੇ ਸੀ। ਕਹਿੰਦੇ ਅਜੇ ਦੋ ਫੇਰੇ ਹੋਏ ਹੀ ਸੀ, ਗੁਰਦੁਆਰੇ ਅਨਾਊਂਸਮੈਂਟ ਕਰ ਦਿੱਤੀ ਕਿ ਪਿੰਡ 'ਤੇ ਹਮਲਾ ਹੋ ਗਿਆ ਤਾਂ ਮੁੰਡਾ ਲਾਵਾਂ ਵਿੱਚੋਂ ਛੱਡ ਕੇ ਮੁਕਾਬਲਾ ਕਰਨ ਚਲਾ ਗਿਆ ਤੇ ਲੜਦੇ-ਲੜਦੇ ਸ਼ਹੀਦ ਹੋ ਗਿਆ। ਪਰ ਦਾਦੀ ਜੀ, ਉਸ ਦੀ ਵਹੁਟੀ ਨਾਲ ਕੀ ਬਣਿਆ? ਪੁੱਤ, ਉਹ ਵੀ ਕਹਿੰਦੇ ਸ਼ਹੀਦ ਹੋ ਗਏ ਸੀ। ਕਹਿੰਦੇ-ਕਹਿੰਦੇ ਦਾਦੀ ਜੀ ਸਿਸਕਣ ਲੱਗੇ। ਪਰ ਦਾਦੀ ਜੀ, ਬਟਵਾਰਾ ਕਰਨਾ ਜ਼ਰੂਰੀ ਸੀ। ਜੇਕਰ ਰਲ ਕੇ ਰਹਿੰਦੇ ਤਾਂ ਚੰਗਾ ਨਹੀਂ ਸੀ? ਸਿਦਕ ਨੇ ਕਹਿੰਦੇ ਹੋਏ ਦਾਦੀ ਦੀਆਂ ਅੱਖਾਂ ਨੂੰ ਉਹਨਾਂ ਦੇ ਦੁਪੱਟੇ ਨਾਲ ਸਾਫ਼ ਕਰ ਦਿੱਤਾ। ਪੁੱਤ, ਤੇਰੀਆਂ ਇਹਨਾਂ ਭੋਲੀਆਂ ਗੱਲਾਂ ਦੇ ਜਵਾਬ ਮੇਰੇ ਕੋਲ ਨੀ, ਕਹਿ ਕੇ ਦਾਦੀ ਨੇ ਸਿਦਕ ਨੂੰ ਘੁੱਟ ਕੇ ਸੀਨੇ ਨੂੰ ਲਾ ਲਿਆ ਤੇ ਸੋਚਣ ਲੱਗੀ ਕਿ ਕਾਸ਼ ਇਹ ਗੱਲਾਂ ਸਮੇਂ ਦੇ ਹਾਕਮ ਵੀ ਸਮਝ ਸਕਦੇ ਤਾਂ ਉਹ ਜ਼ੁਲਮ ਨਾ ਹੁੰਦੇ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਤੇ ਸੁਹਾਗਣਾਂ ਦੇ ਸੁਹਾਗ ਨਾ ਉੱਜੜਦੇ, ਆਪਣਿਆਂ ਤੋਂ ਆਪਣੇ ਜਿਉਂਦੇ ਜੀਅ ਨਾ ਵਿਛੜਦੇ। ਮਾਸੂਮ ਸਿਦਕ ਦਾਦੀ ਦੇ ਹੰਝੂ ਸਾਫ਼ ਕਰ ਰਹੀ ਸੀ, ਪਰ ਦਾਦੀ ਦੇ ਅੰਦਰ ਜਿਵੇਂ ਕਿਸੇ ਦਰਿਆ ਦਾ ਬੰਨ੍ਹ ਟੁੱਟ ਗਿਆ ਹੋਵੇ, ਉਸ ਦੇ ਅੰਦਰ ਦੇ ਜ਼ਖ਼ਮ ਵਲੂੰਧਰੇ ਗਏ ਸੀ। ਇਹ ਮੇਰੀ ਕਹਾਣੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।